ਰਬਿੰਦਰਨਾਥ ਟੈਗੋਰ, ਜਿਨ੍ਹਾਂ ਨੂੰ ਦੁਨੀਆ ਗੁਰੂਦੇਵ ਤੇ ਵਿਸ਼ਵ ਕਵੀ ਦੇ ਨਾਮ ਨਾਲ ਜਾਣਦੀ ਹੈ, ਇੱਕੋ ਸ਼ਖਸ ਦੇ ਅੰਦਰ ਕਵੀ, ਨਾਵਲਕਾਰ, ਨਾਟਕਕਾਰ, ਸੰਗੀਤਕਾਰ, ਚਿੱਤਰਕਾਰ, ਫਿਲਾਸਫਰ ਤੇ ਇੱਕ ਸਿੱਖਿਆ ਸ਼ਾਸਤਰੀ ਦਾ ਵਾਸ ਸੀ। ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦੇ ਕੰਮ ਨੇ ਬੰਗਾਲੀ ਬੋਲੀ ਅਤੇ ਸੱਭਿਆਚਾਰ ਨੂੰ ਦੁਨੀਆ ਦੇ ਮੰਚ ਤੇ ਇੱਕ ਨਵੀਂ ਪਛਾਣ ਦਿੱਤੀ। ਆਓ, ਉਹਨਾਂ ਦੀ ਜ਼ਿੰਦਗੀ ਦੇ ਖਾਸ ਪੜਾਵਾਂ ਤੇ ਇੱਕ ਝਾਤ ਮਾਰੀਏ। ਰਬਿੰਦਰਨਾਥ ਠਾਕੁਰ ਦਾ ਜਨਮ ਸੱਤ ਮਈ ਅਠਾਰਾਂ ਸੌ ਇਕਾਹਠ ਨੂੰ, ਯਾਨੀ ਬੰਗਲਾ ਕੈਲੰਡਰ ਮੁਤਾਬਕ ਬਾਰਾਂ ਸੌ ਅਠਾਹਠ ਸਾਲ ਦੀ ਪੱਚੀ ਵੈਸਾਖ ਨੂੰ ਕਲਕੱਤੇ ਦੇ ਜੋੜਾਸਾਂਕੋ ਠਾਕੁਰਬਾੜੀ ਵਿੱਚ ਹੋਇਆ। ਉਹ ਆਪਣੇ ਪਿਤਾ ਦੇਬੇਂਦਰਨਾਥ ਠਾਕੁਰ, ਜਿਨ੍ਹਾਂ ਨੂੰ ਮਹਾਰਿਸ਼ੀ ਕਿਹਾ ਜਾਂਦਾ ਸੀ, ਅਤੇ ਮਾਤਾ ਸਾਰਦਾ ਦੇਵੀ ਦੀ ਚੌਦ੍ਹਵੀਂ ਔਲਾਦ ਸਨ। ਉਹਨਾਂ ਦਾ ਪਰਿਵਾਰ ਉਸ ਵੇਲੇ ਦੇ ਬੰਗਾਲ ਵਿੱਚ ਸੱਭਿਆਚਾਰ, ਧਰਮ ਅਤੇ ਸਮਾਜ ਸੁਧਾਰ ਦਾ ਇੱਕ ਵੱਡਾ ਕੇਂਦਰ ਸੀ। ਜੋੜਾਸਾਂਕੋ ਦੇ ਇਸ ਮਾਹੌਲ ਨੇ ਹੀ ਉਹਨਾਂ ਦੇ ਬਚਪਨ ਦੀ ਸ਼ਖਸੀਅਤ ਨੂੰ ਘੜਨ ਵਿੱਚ ਸਭ ਤੋਂ ਵੱਡਾ ਹਿੱਸਾ ਪਾਇਆ। ਠਾਕੁਰਬਾੜੀ ਦਾ ਅੰਦਰੂਨੀ ਮਾਹੌਲ ਬਹੁਤ ਹੀ ਵੱਖਰਾ ਸੀ, ਪੁਰਾਣੇ ਰੀਤੀ ਰਿਵਾਜਾਂ ਤੋਂ ਆਜ਼ਾਦ, ਜਿੱਥੇ ਕਲਾ, ਸਾਹਿਤ, ਸੰਗੀਤ ਤੇ ਨਾਟਕ ਦੀ ਮਹਿਫਲ ਹਰ ਵੇਲੇ ਜਮੀ ਰਹਿੰਦੀ ਸੀ। ਇਸੇ ਮਾਹੌਲ ਵਿੱਚ ਉਹਨਾਂ ਦੀ ਜਾਣ ਪਛਾਣ ਬੰਗਾਲੀ ਅਤੇ ਅੰਗਰੇਜ਼ੀ ਸਾਹਿਤ ਨਾਲ ਹੋਈ। ਆਪਣੇ ਭਰਾਵਾਂ ਤੇ ਭਰਜਾਈਆਂ ਕੋਲੋਂ ਸੰਗੀਤ ਤੇ ਅਦਾਕਾਰੀ ਦੇ ਗੁਰ ਸਿੱਖੇ। ਇਹ ਸੱਭਿਆਚਾਰਕ ਮਾਹੌਲ ਨੇ ਉਹਨਾਂ ਨੂੰ ਰਵਾਇਤੀ ਸਕੂਲਾਂ ਤੋਂ ਬਾਹਰ ਇੱਕ ਅਜਿਹੀ ਸਿੱਖਿਆ ਦਿੱਤੀ ਜੋ ਕਿ ਕਿਤਾਬਾਂ ਵਿੱਚ ਨਹੀਂ ਮਿਲਦੀ। ਪਰ ਜਦੋਂ ਗੱਲ ਸਕੂਲ ਦੀ ਆਉਂਦੀ ਤਾਂ ਉਹਨਾਂ ਦਾ ਤਜਰਬਾ ਬਹੁਤ ਕੌੜਾ ਰਿਹਾ। ਓਰੀਐਂਟਲ ਸੈਮੀਨਰੀ, ਸੇਂਟ ਜੇਵੀਅਰਸ ਵਰਗੇ ਕਈ ਸਕੂਲਾਂ ਵਿੱਚ ਦਾਖਲ ਕਰਵਾਇਆ ਗਿਆ, ਪਰ ਕਿਤੇ ਵੀ ਉਹਨਾਂ ਦਾ ਮਨ ਨਾ ਟਿਕਿਆ। ਸਕੂਲ ਦੇ ਬੰਨੇ ਟੁੰਨੇ ਨਿਯਮ, ਇਮਤਿਹਾਨ ਤੇ ਰੋਜ਼ ਦਾ ਇੱਕੋ ਜਿਹਾ ਕੰਮ ਉਹਨਾਂ ਦੇ ਆਜ਼ਾਦ ਖਿਆਲਾਂ ਵਾਲੇ ਮਨ ਨੂੰ ਚੁਭਦਾ ਸੀ। ਉਹਨਾਂ ਨੇ ਖੁਦ ਮੰਨਿਆ ਹੈ ਕਿ ਬਾਹਰ ਦੀ ਕੁਦਰਤ ਹੀ ਉਹਨਾਂ ਦੀ ਅਸਲ ਅਧਿਆਪਕ ਸੀ। ਬਚਪਨ ਤੋਂ ਹੀ ਕਵਿਤਾ ਲਿਖਣ ਵੱਲ ਉਹਨਾਂ ਦਾ ਖਾਸ ਝੁਕਾਅ ਸੀ। ਸਿਰਫ ਅੱਠ ਸਾਲ ਦੀ ਉਮਰ ਵਿੱਚ ਉਹਨਾਂ ਨੇ ਆਪਣੀ ਪਹਿਲੀ ਕਵਿਤਾ ਲਿਖੀ ਤੇ ਜਵਾਨੀ ਦੀ ਦਹਲੀਜ਼ ਤੇ ਪੈਰ ਰੱਖਦਿਆਂ ਹੀ ਅਭਿਲਾਸ਼ ਨਾਂ ਦੀ ਕਵਿਤਾ ਤਤਵਬੋਧਨੀ ਪੱਤਰਿਕਾ ਵਿੱਚ ਛਪੀ। ਬਾਰਾਂ ਸਾਲ ਦੀ ਉਮਰ ਵਿੱਚ ਜਦੋਂ ਉਹਨਾਂ ਦਾ ਜਨੇਊ ਸੰਸਕਾਰ ਹੋਇਆ ਤਾਂ ਉਹ ਆਪਣੇ ਪਿਤਾ ਨਾਲ ਹਿਮਾਲੇ ਦੀ ਯਾਤਰਾ ਤੇ ਗਏ। ਇਸ ਯਾਤਰਾ ਨੇ ਉਹਨਾਂ ਦੀ ਕਵਿਤਾ ਦੀ ਦੁਨੀਆ ਨੂੰ ਹੋਰ ਵੀ ਵਿਸ਼ਾਲ ਕਰ ਦਿੱਤਾ। ਉਹਨਾਂ ਦੀ ਪਹਿਲੀ ਛਪੀ ਕਾਵਿ ਪੁਸਤਕ ਕਬੀ ਕਾਹਿਨੀ ਸੀ, ਜੋ ਅਠਾਰਾਂ ਸੌ ਅਠੱਤਰ ਵਿੱਚ ਆਈ। ਸਤਾਰਾਂ ਸਾਲ ਦੀ ਉਮਰ ਵਿੱਚ ਅਠਾਰਾਂ ਸੌ ਅਠੱਤਰ ਵਿੱਚ ਉਹ ਬੈਰਿਸਟਰੀ ਪੜ੍ਹਨ ਲਈ ਇੰਗਲੈਂਡ ਚਲੇ ਗਏ। ਉੱਥੇ ਉਹਨਾਂ ਨੇ ਬ੍ਰਾਈਟਨ ਦੇ ਇੱਕ ਪਬਲਿਕ ਸਕੂਲ ਵਿੱਚ ਦਾਖਲਾ ਲਿਆ ਤੇ ਬਾਅਦ ਵਿੱਚ ਲੰਡਨ ਯੂਨੀਵਰਸਿਟੀ ਵਿੱਚ ਕਾਨੂੰਨ ਦੀ ਪੜ੍ਹਾਈ ਸ਼ੁਰੂ ਕੀਤੀ। ਭਾਵੇਂ ਉਹਨਾਂ ਨੇ ਡਿਗਰੀ ਪੂਰੀ ਨਹੀਂ ਕੀਤੀ, ਪਰ ਇੰਗਲੈਂਡ ਦੇ ਸਾਹਿਤ, ਸਮਾਜ ਤੇ ਸੱਭਿਆਚਾਰ ਨੇ ਉਹਨਾਂ ਤੇ ਡੂੰਘਾ ਅਸਰ ਪਾਇਆ, ਜਿਸ ਦੀ ਝਲਕ ਉਹਨਾਂ ਦੀਆਂ ਲਿਖਤਾਂ ਵਿੱਚ ਸਾਫ਼ ਦਿਸਦੀ ਹੈ। ਇੰਗਲੈਂਡ ਤੋਂ ਵਾਪਸ ਆ ਕੇ ਉਹਨਾਂ ਨੇ ਵੈਸ਼ਨਵ ਪਦਾਂ ਦੀ ਤਰਜ਼ ਤੇ ਭਾਨੂ ਸਿੰਘ ਠਾਕੁਰ ਦੇ ਪਦਾਵਲੀ ਦੀ ਰਚਨਾ ਕੀਤੀ। ਇਸ ਫਰਜ਼ੀ ਨਾਮ ਹੇਠ ਲਿਖੀਆਂ ਕਵਿਤਾਵਾਂ ਨੇ ਉਸ ਸਮੇਂ ਦੇ ਸਾਹਿਤਕ ਹਲਕਿਆਂ ਵਿੱਚ ਹੈਰਾਨੀ ਪੈਦਾ ਕਰ ਦਿੱਤੀ। ਇਹਨਾਂ ਰਚਨਾਵਾਂ ਵਿੱਚ ਉਹਨਾਂ ਨੇ ਰਾਧਾ ਕ੍ਰਿਸ਼ਨ ਦੇ ਪ੍ਰੇਮ ਨੂੰ ਇੱਕ ਵੱਖਰੇ ਰੂਹਾਨੀ ਪੱਧਰ ਤੇ ਪੇਸ਼ ਕੀਤਾ, ਜੋ ਕਿ ਉਹਨਾਂ ਦੀ ਭਾਸ਼ਾ ਤੇ ਸੋਚ ਦੀ ਪਰਪੱਕਤਾ ਨੂੰ ਦਰਸਾਉਂਦਾ ਸੀ। ਸਾਲ ਅਠਾਰਾਂ ਸੌ ਤਿਰਾਸੀ ਵਿੱਚ ਉਹਨਾਂ ਦਾ ਵਿਆਹ ਭਵਤਾਰੀ ਨਾਂ ਦੀ ਇੱਕ ਕੁੜੀ ਨਾਲ ਹੋਇਆ, ਜਿਸ ਦਾ ਨਾਮ ਬਾਅਦ ਵਿੱਚ ਮਿਰਨਾਲਿਨੀ ਦੇਵੀ ਰੱਖ ਦਿੱਤਾ ਗਿਆ। ਵਿਆਹ ਤੋਂ ਬਾਅਦ ਪਿਤਾ ਦੇ ਹੁਕਮ ਤੇ ਉਹ ਆਪਣੀ ਜੱਦੀ ਜ਼ਮੀਨ ਦੀ ਦੇਖਭਾਲ ਕਰਨ ਲਈ ਅਠਾਰਾਂ ਸੌ ਇਕਾਨਵੇਂ ਵਿੱਚ ਸ਼ਿਲਾਈਦਾ, ਜੋ ਕਿ ਹੁਣ ਬੰਗਲਾਦੇਸ਼ ਵਿੱਚ ਹੈ, ਆ ਗਏ। ਇਹ ਸਮਾਂ ਉਹਨਾਂ ਦੀ ਸਾਹਿਤਕ ਜ਼ਿੰਦਗੀ ਦਾ ਇੱਕ ਅਹਿਮ ਮੋੜ ਸਾਬਿਤ ਹੋਇਆ।
ਸ਼ਿਲਾਈਦਾ, ਸਜਾਦਪੁਰ ਅਤੇ ਪਤੀਸਰ ਵਿੱਚ ਬਿਤਾਇਆ ਸਮਾਂ ਉਹਨਾਂ ਦੀ ਸਿਰਜਣਾਤਮਕਤਾ ਦਾ ਸੁਨਹਿਰੀ ਦੌਰ ਸੀ। ਉੱਥੋਂ ਦੀ ਪਦਮਾ ਨਦੀ, ਖੁੱਲ੍ਹੇ ਡੁੱਲੇ ਪਿੰਡ ਤੇ ਆਮ ਲੋਕਾਂ ਦੀ ਜ਼ਿੰਦਗੀ ਨੇ ਉਹਨਾਂ ਦੇ ਦਿਲ ਨੂੰ ਡੂੰਘਾਈ ਨਾਲ ਛੂਹਿਆ। ਇਸੇ ਦੌਰਾਨ ਉਹਨਾਂ ਨੇ ਆਪਣੀਆਂ ਮਸ਼ਹੂਰ ਨਿੱਕੀਆਂ ਕਹਾਣੀਆਂ ਲਿਖੀਆਂ, ਪੋਸਟਮਾਸਟਰ, ਛੁੱਟੀ, ਭੁੱਖਾ ਪੱਥਰ, ਜਿਨ੍ਹਾਂ ਨੇ ਬੰਗਾਲੀ ਸਾਹਿਤ ਵਿੱਚ ਨਿੱਕੀ ਕਹਾਣੀ ਦੀ ਵਿਧਾ ਨੂੰ ਜਨਮ ਦਿੱਤਾ। ਉੱਨੀਵੀਂ ਸਦੀ ਦੇ ਅੰਤ ਵਿੱਚ ਉਹਨਾਂ ਦੀ ਕਵਿਤਾ ਵਿੱਚ ਇੱਕ ਬਦਲਾਅ ਆਇਆ। ਨਿੱਜੀ ਦੁੱਖ ਤਕਲੀਫਾਂ ਤੇ ਰੂਹਾਨੀ ਸਵਾਲਾਂ ਦੇ ਅਸਰ ਹੇਠ ਨੈਵੇਦਯ ਤੇ ਖੇਆ ਵਰਗੀਆਂ ਕਾਵਿ ਪੁਸਤਕਾਂ ਲਿਖੀਆਂ ਗਈਆਂ। ਇਹਨਾਂ ਕਵਿਤਾਵਾਂ ਵਿੱਚ ਦੇਸ਼ ਪ੍ਰੇਮ, ਰੱਬ ਬਾਰੇ ਸੋਚ ਤੇ ਜੀਵਨ ਮੌਤ ਦੇ ਡੂੰਘੇ ਫਲਸਫੇ ਨੂੰ ਥਾਂ ਮਿਲੀ। ਉੱਨੀ ਸੌ ਇੱਕ ਵਿੱਚ ਉਹਨਾਂ ਨੇ ਬੋਲਪੁਰ ਦੇ ਨੇੜੇ ਸ਼ਾਂਤੀ ਨਿਕੇਤਨ ਵਿੱਚ ਆਪਣੇ ਸੁਪਨੇ ਨੂੰ ਹਕੀਕਤ ਦਾ ਰੂਪ ਦਿੱਤਾ। ਬ੍ਰਹਮਚਰਿਆ ਆਸ਼ਰਮ ਜਾਂ ਸ਼ਾਂਤੀ ਨਿਕੇਤਨ ਨਾਂ ਦਾ ਇੱਕ ਰਿਹਾਇਸ਼ੀ ਸਕੂਲ ਸਥਾਪਿਤ ਕੀਤਾ। ਇਸ ਦਾ ਮਕਸਦ ਰਵਾਇਤੀ ਸਿੱਖਿਆ ਤੋਂ ਹਟ ਕੇ ਬੱਚਿਆਂ ਨੂੰ ਕੁਦਰਤ ਦੀ ਗੋਦ ਵਿੱਚ ਆਜ਼ਾਦ ਮਾਹੌਲ ਦੇਣਾ ਸੀ। ਇਸੇ ਸਕੂਲ ਨੇ ਬਾਅਦ ਵਿੱਚ ਵਿਸ਼ਵ ਭਾਰਤੀ ਯੂਨੀਵਰਸਿਟੀ ਦੀ ਨੀਂਹ ਰੱਖੀ। ਉੱਨੀ ਸੌ ਦੋ ਤੋਂ ਉੱਨੀ ਸੌ ਸੱਤ ਦੇ ਵਿਚਕਾਰ ਦਾ ਸਮਾਂ ਉਹਨਾਂ ਲਈ ਬਹੁਤ ਭਾਰੀ ਗੁਜ਼ਰਿਆ। ਉਹਨਾਂ ਨੇ ਆਪਣੀ ਪਤਨੀ ਮਿਰਣਾਲਣੀ ਦੇਵੀ, ਧੀ ਰੇਣੁਕਾ ਤੇ ਪੁੱਤਰ ਸ਼ਮਿੰਦਰਨਾਥ ਠਾਕੁਰ ਨੂੰ ਗਵਾ ਦਿੱਤਾ। ਇਸ ਡੂੰਘੇ ਸਦਮੇ ਅਤੇ ਨਿੱਜੀ ਤਰਾਸਦੀ ਦਾ ਉਹਨਾਂ ਦੀਆਂ ਲਿਖਤਾਂ ਤੇ ਗਹਿਰਾ ਅਸਰ ਪਿਆ। ਇਸੇ ਦੁੱਖ ਨੇ ਉਹਨਾਂ ਨੂੰ ਜ਼ਿੰਦਗੀ ਦੇ ਪਲ ਭਰ ਦੇ ਸੁਭਾਅ ਤੇ ਰੂਹਾਨੀਅਤ ਵੱਲ ਹੋਰ ਵੀ ਜ਼ਿਆਦਾ ਝੁਕਾ ਦਿੱਤਾ। ਉੱਨੀ ਸੌ ਦਸ ਵਿੱਚ ਉਹਨਾਂ ਦੀ ਸਭ ਤੋਂ ਮਸ਼ਹੂਰ ਕਾਵਿ ਪੁਸਤਕ ਗੀਤਾਂਜਲੀ ਛਪੀ। ਇਸ ਕਿਤਾਬ ਦੇ ਗੀਤਾਂ ਤੇ ਕਵਿਤਾਵਾਂ ਵਿੱਚ ਰੱਬ, ਪ੍ਰੇਮ ਤੇ ਕੁਦਰਤ ਦਾ ਇੱਕ ਅਨੋਖਾ ਮੇਲ ਦੇਖਣ ਨੂੰ ਮਿਲਦਾ ਹੈ। ਇਸੇ ਕਾਵਿ ਸੰਗ੍ਰਹਿ ਨੇ ਉਹਨਾਂ ਨੂੰ ਦੁਨੀਆ ਭਰ ਵਿੱਚ ਮਸ਼ਹੂਰ ਕਰ ਦਿੱਤਾ। ਉੱਨੀ ਸੌ ਬਾਰਾਂ ਵਿੱਚ ਉਹਨਾਂ ਨੇ ਗੀਤਾਂਜਲੀ ਦਾ ਅੰਗਰੇਜ਼ੀ ਵਿੱਚ ਅਨੁਵਾਦ ਕੀਤਾ, ਜਿਸ ਦਾ ਨਾਮ ਸੌਂਗ ਆਫਰਿੰਗਸ ਰੱਖਿਆ ਗਿਆ। ਇਸ ਅਨੁਵਾਦ ਨੂੰ ਪੱਛਮੀ ਦੇਸ਼ਾਂ ਵਿੱਚ ਬੇਹੱਦ ਪਸੰਦ ਕੀਤਾ ਗਿਆ ਤੇ ਇਸ ਦੇ ਨਤੀਜੇ ਵਜੋਂ ਉੱਨੀ ਸੌ ਤੇਰਾਂ ਵਿੱਚ ਉਹਨਾਂ ਨੂੰ ਸਾਹਿਤ ਲਈ ਨੋਬਲ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਉਹ ਇਹ ਸਨਮਾਨ ਹਾਸਲ ਕਰਨ ਵਾਲੇ ਪਹਿਲੇ ਏਸ਼ੀਆਈ ਸਨ। ਨੋਬਲ ਪੁਰਸਕਾਰ ਮਿਲਣ ਤੋਂ ਬਾਅਦ ਉਹਨਾਂ ਦੀ ਸ਼ੋਹਰਤ ਪੂਰੀ ਦੁਨੀਆ ਵਿੱਚ ਫੈਲ ਗਈ। ਉਹਨਾਂ ਨੇ ਯੂਰਪ, ਅਮਰੀਕਾ, ਜਾਪਾਨ, ਚੀਨ ਸਮੇਤ ਕਈ ਦੇਸ਼ਾਂ ਦੀ ਯਾਤਰਾ ਕੀਤੀ। ਇਹਨਾਂ ਯਾਤਰਾਵਾਂ ਨੇ ਉਹਨਾਂ ਨੂੰ ਵਿਸ਼ਵ ਕਵੀ ਦੀ ਪਛਾਣ ਦਿੱਤੀ। ਉਹਨਾਂ ਨੇ ਵੱਖ-ਵੱਖ ਦੇਸ਼ਾਂ ਦੇ ਕਲਾਕਾਰਾਂ ਤੇ ਬੁੱਧੀਜੀਵੀਆਂ ਨਾਲ ਵਿਚਾਰ ਵਟਾਂਦਰਾ ਕੀਤਾ। ਲਗਭਗ ਸੱਤਰ ਸਾਲ ਦੀ ਉਮਰ ਵਿੱਚ ਉੱਨੀ ਸੌ ਵੀਹ ਦੇ ਦਸ਼ਕ ਦੌਰਾਨ ਰਬਿੰਦਰਨਾਥ ਠਾਕੁਰ ਨੇ ਅਚਾਨਕ ਚਿੱਤਰਕਾਰੀ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਦੀਆਂ ਤਸਵੀਰਾਂ ਵਿੱਚ ਇੱਕ ਅਜੀਬ ਤਜਰਬਾ, ਆਕਾਰਾਂ ਦੀ ਆਜ਼ਾਦੀ ਤੇ ਡੂੰਘੀ ਸੋਚ ਦੀ ਝਲਕ ਮਿਲਦੀ ਹੈ। ਉਹਨਾਂ ਦੇ ਚਿੱਤਰਾਂ ਨੂੰ ਅੰਤਰਰਾਸ਼ਟਰੀ ਪੱਧਰ ਤੇ ਵੀ ਬਹੁਤ ਸਰਾਹਿਆ ਗਿਆ। ਉਹ ਸਿਰਫ ਗੀਤ ਲਿਖਦੇ ਹੀ ਨਹੀਂ ਸਨ, ਸਗੋਂ ਉਹਨਾਂ ਨੂੰ ਸੰਗੀਤ ਵਿੱਚ ਵੀ ਬੰਨ੍ਹਦੇ ਸਨ। ਉਹਨਾਂ ਦੁਆਰਾ ਰਚਿਆ ਗਿਆ ਸੰਗੀਤ ਰਬਿੰਦਰ ਸੰਗੀਤ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਤੋਂ ਇਲਾਵਾ ਬਾਲਮੀਕੀ ਪ੍ਰਤਿਭਾ, ਕਾਲਮ੍ਰਿਗਿਆ, ਚਿਤਰਾਂਗਦਾ, ਚੰਡਾਲਿਕਾ ਅਤੇ ਸ਼ਾਮਾ ਵਰਗੇ ਨਾਚ ਨਾਟਕਾਂ ਵਿੱਚ ਉਹਨਾਂ ਨੇ ਭਾਰਤੀ ਸ਼ਾਸਤਰੀ ਸੰਗੀਤ ਤੇ ਲੋਕ ਸੰਗੀਤ ਦਾ ਪੱਛਮੀ ਧੁਨਾਂ ਨਾਲ ਇੱਕ ਸ਼ਾਨਦਾਰ ਮਿਸ਼ਰਣ ਪੇਸ਼ ਕੀਤਾ। ਸ਼ਾਂਤੀ ਨਿਕੇਤਨ ਦੀ ਸਿੱਖਿਆ ਪ੍ਰਣਾਲੀ ਉਹਨਾਂ ਦੇ ਜੀਵਨ ਦਰਸ਼ਨ ਦਾ ਅਹਿਮ ਹਿੱਸਾ ਸੀ। ਉਹ ਰਵਾਇਤੀ ਸਿੱਖਿਆ ਦੀ ਥਾਂ ਤੇ ਸਿਰਜਣਾਤਮਕਤਾ, ਮਾਨਵਤਾ ਤੇ ਕੁਦਰਤ ਨਾਲ ਜੁੜ ਕੇ ਸਿੱਖਿਆ ਦੇਣ ਦੇ ਹੱਕ ਵਿੱਚ ਸਨ। ਉੱਨੀ ਸੌ ਇੱਕੀ ਵਿੱਚ ਉਹਨਾਂ ਨੇ ਸ਼ਾਂਤੀ ਨਿਕੇਤਨ ਨੂੰ ਵਿਸ਼ਵ ਭਾਰਤੀ ਨਾਂ ਦੀ ਇੱਕ ਅੰਤਰਰਾਸ਼ਟਰੀ ਯੂਨੀਵਰਸਿਟੀ ਦਾ ਰੂਪ ਦਿੱਤਾ। ਭਾਵੇਂ ਸਿੱਧੀ ਰਾਜਨੀਤੀ ਤੋਂ ਦੂਰ ਰਹਿੰਦੇ ਸਨ, ਪਰ ਦੇਸ਼ ਦੇ ਔਖੇ ਸਮੇਂ ਵਿੱਚ ਉਹ ਚੁੱਪ ਨਹੀਂ ਬੈਠਦੇ ਸਨ। ਉੱਨੀ ਸੌ ਪੰਜ ਦੀ ਬੰਗਾਲ ਵੰਡ ਦੇ ਵਿਰੋਧ ਵਿੱਚ ਉਹਨਾਂ ਦੀ ਭੂਮਿਕਾ ਬਹੁਤ ਅਹਿਮ ਸੀ। ਉੱਨੀ ਸੌ ਉੱਨੀ ਦੇ ਜਲਿਆਂਵਾਲੇ ਬਾਗ ਦੇ ਕਤਲੇਆਮ ਦੇ ਵਿਰੋਧ ਵਿੱਚ ਉਹਨਾਂ ਨੇ ਬ੍ਰਿਟਿਸ਼ ਸਰਕਾਰ ਵੱਲੋਂ ਦਿੱਤਾ ਗਿਆ ਨਾਈਟਹੁੱਡ ਦਾ ਖਿਤਾਬ ਨਫ਼ਰਤ ਨਾਲ ਵਾਪਸ ਕਰ ਦਿੱਤਾ।
ਜ਼ਿੰਦਗੀ ਦੇ ਆਖਰੀ ਦਸ਼ਕੇ ਵਿੱਚ ਉਹਨਾਂ ਦੀਆਂ ਲਿਖਤਾਂ ਵਿੱਚ ਇੱਕ ਨਵਾਂ ਰੰਗ ਦੇਖਣ ਨੂੰ ਮਿਲਿਆ। ਪੁਨਸ਼ਚ, ਸ਼ੇਸ਼ ਸਪਤਕ ਵਰਗੀਆਂ ਵਾਰਤਕ ਕਵਿਤਾਵਾਂ ਤੇ ਦੋ ਭੈਣਾਂ, ਮਾਲੰਚ, ਚਾਰ ਅਧਿਆਏ ਵਰਗੇ ਨਾਵਲ ਉਹਨਾਂ ਦੀ ਪਰਿਪੱਕ ਸੋਚ ਤੇ ਜ਼ਿੰਦਗੀ ਦੀ ਸਮਝ ਨੂੰ ਦਰਸਾਉਂਦੇ ਹਨ। ਇਸੇ ਸਮੇਂ ਉਹਨਾਂ ਨੇ ਆਪਣਾ ਮਸ਼ਹੂਰ ਲੇਖ ਸੱਭਿਅਤਾ ਦਾ ਸੰਕਟ ਲਿਖਿਆ। ਇੱਕ ਲੰਮੀ ਤੇ ਕੰਮਾਂ ਨਾਲ ਭਰੀ ਜ਼ਿੰਦਗੀ ਜਿਉਣ ਤੋਂ ਬਾਅਦ ਰਬਿੰਦਰਨਾਥ ਠਾਕੁਰ ਨੇ ਸੱਤ ਅਗਸਤ ਉੱਨੀ ਸੌ ਇਕਤਾਲੀ ਨੂੰ, ਯਾਨੀ ਬੰਗਲਾ ਕੈਲੰਡਰ ਮੁਤਾਬਕ ਤੇਰਾਂ ਸੌ ਅਠਤਾਲੀ ਸਾਲ ਦੀ ਬਾਈ ਸਾਵਨ ਨੂੰ ਜੋੜਾ ਸਾਂਕੋ ਵਿਚਲੇ ਆਪਣੇ ਘਰ ਵਿੱਚ ਆਖਰੀ ਸਾਹ ਲਿਆ। ਆਪਣੀ ਮੌਤ ਤੋਂ ਪਹਿਲਾਂ ਉਹ ਭਾਰਤ ਦਾ ਰਾਸ਼ਟਰੀ ਗੀਤ ਜਨਗਣ ਮਨ ਅਤੇ ਬੰਗਲਾਦੇਸ਼ ਦਾ ਰਾਸ਼ਟਰੀ ਗੀਤ ਆਮਾਰ ਸ਼ੋਨਾਰ ਬੰਗਲਾ ਲਿਖ ਕੇ ਹਮੇਸ਼ਾ ਲਈ ਅਮਰ ਹੋ ਗਏ। ਵਿਸ਼ਵ ਸਾਹਿਤ ਵਿੱਚ ਉਹਨਾਂ ਦਾ ਯੋਗਦਾਨ ਸਦਾ ਯਾਦ ਰੱਖਿਆ ਜਾਵੇਗਾ।